ਗੋਲ ਬੈਂਗਣੀ ਨੂੰ ਧੋ ਕੇ ਆਪਾਂ ਕੱਟ ਲਿਆ। ਫਿਰ ਇੱਕ ਕੌਲੀ ਵਿੱਚ ਨਮਕ, ਮਿਰਚ, ਮਸਾਲਾ, ਹਲਦੀ, ਥੋੜਾ ਜਿਹਾ ਮੈਂਗੋ ਪਾਊਡਰ ਤੇ ਇੱਕ ਚਮਚ ਸਰੋਂ ਦਾ ਤੇਲ ਮਿਕਸ ਕਰਕੇ ਇਹਨੂੰ ਆਪਾਂ ਭਰ ਲਾਂਗੇ। ਭਰਨ ਤੋਂ ਬਾਅਦ ਫਿਰ ਇੱਕ ਕੜਛੀ ਸਰੋਂ ਦਾ ਤੇਲ ਗਰਮ ਵਿੱਚ ਇਹਨੂੰ ਹਲਕਾ ਜਿਹਾ ਫਰਾਈ ਕਰਾਂਗੇ। ਸਲੋ ਫਲੇਮ ਤੇ ਫਰਾਈ ਕਰਿਓ। ਉਸ ਤੋਂ ਬਾਅਦ ਆਪਾਂ ਆਲੂਆਂ ਨੂੰ ਵੀ ਫਰਾਈ ਕਰ ਲਾਂਗੇ। ਫਿਰ ਆਪਾਂ ਥੋੜੇ ਜਿਹੇ ਸਰੋਂ ਦੇ ਤੇਲ ਵਿੱਚ ਜੀਰਾ ਪਾਇਆ, ਰਾਈ ਪਾਈ, ਫਿਰ ਦਾਲਚੀਨੀ ਤੇ ਤੇਜ ਪੱਤਾ। ਉਸ ਤੋਂ ਬਾਅਦ ਲੰਬੇ ਕੱਟੇ ਹੋਏ ਚਾਰ ਪੰਜ ਪਿਆਜ਼ ਤੇ ਚਾਰ ਪੰਜ ਹਰੀਆਂ ਮਿਰਚਾਂ ਤੇ ਉਹਨਾਂ ਨੂੰ ਹਲਕਾ ਜਿਹਾ ਭੁੰਨ ਕੇ ਤਿੰਨ ਟਮਾਟਰਾਂ ਦੀ ਪਾਵਾਂਗੇ ਪਿਉਰੀ ਤੇ ਫਿਰ ਨਮਕ, ਮਿਰਚ, ਮਸਾਲਾ ਤੁਹਾਡੀ ਮਰਜ਼ੀ ਦਾ, ਥੋੜੀ ਜਿਹੀ ਦੇਗੀ ਮਿਰਚ ਪਾ ਦਿਓ। ਅੱਧੀ ਕੌਲੀ ਆਪਾਂ ਦਹੀਂ ਦੀ ਪਾਈ ਹੈ। ਹਲਕਾ ਜਿਹਾ ਪਕਾ ਕੇ ਤੇ ਇਹ ਸਬਜ਼ੀ ਫਰਾਈ ਕੀਤੀ ਹੋਈ ਵਿੱਚ ਮਿਕਸ ਕਰ ਦਿਓ ਤੇ ਬਹੁਤ ਹੀ ਵਧੀਆ ਚਟਪਟੀ ਟੇਸਟੀ ਬੈਂਗਣੀ ਦੀ ਸਬਜ਼ੀ ਬਣਦੀ ਹੈ। ਇਸ ਤਰੀਕੇ ਨਾਲ ਤਿਆਰ ਕਰਕੇ ਵੇਖਿਓ, ਜਿਹੜੇ ਨਹੀਂ ਖਾਂਦੇ ਉਹ ਵੀ ਉਂਗਲੀਆਂ ਚੱਟਣਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ।